ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਬਸੀ ਪਠਾਣਾ ਦੇ ਅਧੀਨ ਪੈਂਦੇ ਪਿੰਡ ਅਬਦੁੱਲਾਪੁਰ ਵਿੱਚ ਪੁੱਜੇ, ਜਿੱਥੇ ਉਹਨਾਂ ਵੱਲੋਂ ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਜਾਣੂ ਕਰਵਾਇਆ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਅਤੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੀ ਸ਼ਪਥ ਵੀ ਲਈ। ਆਪਣੇ ਸੰਬੋਧਨ ਦੇ ਵਿੱਚ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਇਸ ਮਾੜੀ ਲਤ ਤੋਂ ਬਚਾ ਲਵਾਂਗੇ ਤਾਂ ਆਪਣਾ ਭਵਿੱਖ ਸਵਾਰ ਲਵਾਂਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਦੇ ਕਈ ਪਿੰਡ ਨਸ਼ਾ ਮੁਕਤ ਹਨ। ਇਸ ਮੌਕੇ ਤੇ ਪਿੰਡ ਦੇ ਸਰਪੰਚ ਹਰਵਿੰਦਰ ਸਿੰਘ ਅਤੇ ਪਿੰਡ ਵਾਸੀ ਅਮਨਦੀਪ ਕੌਰ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸ਼ਲਾਘਾਯੋਗ ਕਦਮ ਦੱਸਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਉਹ ਰਿਣੀ ਹਨ, ਜੋ ਨੌਜਵਾਨ ਅਤੇ ਲੋਕ ਇਸ ਨਸ਼ੇ ਦੀ ਦਲਦਲ ਵਿੱਚ ਫਸੇ ਹਨ, ਉਹ ਬਾਹਰ ਨਿਕਲ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੇ ਹਨ।
ਅੱਜ ਪਿੰਡ ਅਬਦੁੱਲਾਪੁਰ ਦੇ ਵਿੱਚ ਆਏ ਹੋ, ਸਮਾਗਮ ਰੱਖਿਆ ਸੀ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਹੋਈ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਹ ਸੇਵਾ ਮਿਲੀ ਹੈ, ਸਾਨੂੰ ਸੇਵਾ ਮਿਲੀ ਹੈ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਲੜ ਸਕੀਏ ਤੇ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਹਾਂ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਉਹ ਮੁਹਿੰਮ ਦਾ ਆਗਾਜ਼ ਕੀਤਾ ਹੋਇਆ ਤੇ ਅਸੀਂ ਆਪਾਂ ਇਹਦੇ ਵੱਲ ਨੂੰ ਵਧ ਰਹੇ ਹਾਂ। ਇਹ ਬਹੁਤ ਜ਼ਿਆਦਾ ਲੋਕਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਹੈ, ਸੰਗਤ ਜਿਹੜੀ ਆ ਪਿੰਡਾਂ ਦੀ ਉਹ ਬਹੁਤ ਸਹਿਯੋਗ ਦੇ ਰਹੀ ਆ, ਕਿਉਂਕਿ ਅੱਜ ਸਮੇਂ ਦੀ ਲੋੜ ਆ। ਦੇਖੋ, ਸਾਰੇ ਕੰਮ ਹੋਈ ਜਾਣੇ, ਕੰਮ ਘੱਟ ਵੱਧ ਵੀ ਹੋ ਜਾਂਦੇ ਨੇ ਪਿੰਡਾਂ 'ਚ, ਪਰ ਜੇ ਆਪਾਂ ਆਪਣੇ ਧੀ ਪੁੱਤ ਬੱਚੇ ਬਚਾ ਲਾਂਗੇ ਤਾਂ ਅਸੀਂ ਸਭ ਤੋਂ ਸੌਖੇ ਜਿਹੜਾ ਜ਼ਿੰਦਗੀ ਕੱਟ ਲਾਂਗੇ। ਸੋ ਅਸੀਂ ਇੱਕ ਜਿਹੜੀ ਮੁਹਿੰਮ ਆ ਇਸ ਕਰਕੇ ਕੀਤੀ ਹੈ ਕਿਉਂਕਿ ਸਾਡੀ ਜਿਹੜੀ ਛੋਟੀ ਪੀੜ੍ਹੀ, ਇੱਕ ਬੱਚੇ ਨੇ ਜਿਹੜੇ ਅੱਗੇ ਨੂੰ ਜਵਾਨ ਹੋ ਰਹੇ ਨੇ, ਅਸੀਂ ਉਹਨਾਂ ਨੂੰ ਸਮਝਾਉਣਾ ਕੀਤਾ, ਉਹਨਾਂ ਨੂੰ ਕਰਨਾ ਕੀਤਾ ਕਿ ਛੋਟੇ ਬੱਚੇ ਆਪਣੇ ਮਾਂ-ਬਾਪ ਨੂੰ ਵੀ ਸਮਝਾਉਂਦੇ ਨੇ ਤਾਂ ਮਾਂ-ਬਾਪ ਵੀ ਸਮਝ ਜਾਂਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਸ ਨਸ਼ੇ ਦੀ ਲਾਹਨਤ ਨੂੰ, ਇਸ ਕੋਹੜ ਨੂੰ ਜਿਹੜਾ ਇੱਥੋਂ ਕੱਢਿਆ ਜਾਵੇ ਪੰਜਾਬ ਦੇ ਵਿੱਚੋਂ। ਅਸੀਂ ਪਹਿਲਾਂ ਵੀ ਇਹ ਸਖਤ ਸ਼ਬਦਾਂ 'ਚ ਗੱਲ ਕਹੀ ਹੈ ਕਿ ਜਿਹੜਾ ਨਸ਼ਾ ਵੇਚਦਾ ਉਹ 'ਤੇ ਬਣਦੀ ਠੋਕ ਕੇ ਕਾਰਵਾਈ ਕਰਾਂਗੇ ਤੇ ਜਿਹੜਾ ਨਸ਼ੇ ਕਰਦਾ, ਮਾੜੀ ਸੰਗਤ 'ਚ ਪੈ ਗਿਆ, ਛੱਡਣਾ ਚਾਹੁੰਦਾ, ਉਹਦਾ ਅਸੀਂ ਇਲਾਜ ਵੀ ਕਰਾਵਾਂਗੇ। ਤੇ ਉਹ ਸਾਡੇ ਭੈਣ ਭਰਾ ਨੇ, ਸਾਡੇ ਬੱਚੇ ਨੇ। ਮੇਰੀ ਫਿਰ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਵੀ ਆ ਕਿ ਆਪਾਂ ਜਿਹੜਾ ਬੱਚਾ ਸਾਥ ਦੇਣਾ ਚਾਹੁੰਦਾ ਸਰਕਾਰ ਦਾ, ਪਿੰਡ ਦਾ, ਅਸੀਂ ਉਹਦੇ ਨਾਲ ਖੜ੍ਹੇ ਹਾਂ ਤੇ ਜਿਹੜਾ ਨਹੀਂ ਹਟਣਾ ਚਾਹੁੰਦਾ, ਦੇਖੋ ਉਹਦੇ ਤੇ ਕਾਰਵਾਈ ਜਿਹੜੀ ਆ ਹੋਣੀ ਓ ਹੋਣੀ ਆ। ਸੋ ਇਸ ਕਰਕੇ ਇਹਦੇ 'ਚ ਕੋਈ ਕਿਸੇ ਦੀ ਸਿਫਾਰਸ਼ ਨਹੀਂ, ਕੋਈ ਭਾਈਬੰਦੀ ਨਹੀਂ, ਕਿਉਂਕਿ ਅਸੀਂ ਬੱਚੇ ਬਚਾਉਣੇ ਨੇ। ਮੈਂ ਤੁਹਾਨੂੰ ਫੇਰ ਕਹਿਣਾ, ਇਹ ਗੱਲ ਨੂੰ ਯਾਦ ਰੱਖਿਓ, ਅਸੀਂ ਬੱਚੇ ਬਚਾਉਣੇ ਨੇ। ਸਾਡਾ ਸਾਰਾ ਪ੍ਰਸ਼ਾਸਨ, ਅਸੀਂ ਸਾਰੇ ਪੂਰੀ ਇਮਾਨਦਾਰੀ ਤੇ ਮਿਹਨਤ ਤੇ ਤਨਦੇਹੀ ਦੇ ਨਾਲ ਕੰਮ ਕਰਾਂਗੇ।
ਸਰ, ਕਿਵੇਂ ਦੇ ਜਿਹੜਾ ਜਿਹੜਾ ਕਿ ਬੇਅਦਬੀ ਦੇ ਉੱਤੇ ਜਿਹੜਾ ਬਿੱਲ ਹੈ, ਕਿਸ ਤਰ੍ਹਾਂ ਵੇਖਦੇ ਹੋ, ਕੀ ਕਹਿਣਾ?
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਜਿਹੜਾ ਬਿੱਲ ਲੈ ਕੇ ਆਉਣ ਦਾ ਸਾਨੂੰ ਸੇਵਾ ਮਿਲੀ ਆ, ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ। ਅਸੀਂ ਆਪਣੇ ਵੱਲੋਂ ਸੇਵਾ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਨਿਭਾਵਾਂਗੇ। ਬਾਕੀ ਤੁਸੀਂ ਦੇਖਿਆ ਹੋਊਗਾ ਸੈਸ਼ਨ ਦੇ ਵਿੱਚ ਵੀ ਉਹ ਕਈ ਵਾਰੀ ਸਾਡੀ ਤਿਆਰੀ ਨਹੀਂ, ਸਾਡਾ ਇਹਦੇ ਤੇ ਹੋਮਵਰਕ ਨਹੀਂ ਕੀਤਾ ਹੋਇਆ, ਜਾਂ ਮੰਨ ਲਓ ਇਹਦੇ ਤੇ ਮੈਨੂੰ ਲੱਗਦਾ ਸੀਗਾ ਕਿ ਬਹੁਤ ਲੰਮਾ ਸਮਾਂ ਜਾਂ ਉਹਦੇ ਲਈ ਲੋੜ ਨਹੀਂ ਸੀ। ਜੇ ਓਪੋਜੀਸ਼ਨ, ਲੀਡਰ ਆਫ ਓਪੋਜੀਸ਼ਨ ਕਹਿੰਦੇ ਅਸੀਂ ਤਿਆਰੀ ਕਰਨੀ ਆ, ਅਸੀਂ ਮਤਲਬ ਮੈਨੂੰ ਇਹ ਚੀਜ਼ ਗੁਰੂ ਸਾਹਿਬ ਦੇ ਲਈ ਤਾਂ ਇਹ ਗੁਰੂ ਸਾਹਿਬ ਦੇ ਕੰਮ ਲਈ ਤਾਂ ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੀ ਅਰਦਾਸ ਕਰਕੇ ਇਹ ਕਹਿਣਾ ਚਾਹੀਦਾ ਸੀਗਾ ਕਿ ਜੋ ਗੁਰੂ ਸਾਹਿਬ ਦੇ ਲਈ ਆਪਾਂ ਕਰ ਸਕਦੇ ਹਾਂ ਉਹ ਕਰੀਏ, ਤੇ ਕਿਉਂਕਿ ਸਾਡੀ ਸੇਵਾ ਇਹ ਬਹੁਤ ਵੱਡੀ ਸੇਵਾ ਹੈ। ਪਰਮਾਤਮਾ ਕਰੇ ਅਸੀਂ ਇਸ ਸੇਵਾ ਨੂੰ ਬਾਖੂਬੀ ਜਿਹੜਾ ਨਿਭਾਈਏ, ਚੰਗੀ ਤਰ੍ਹਾਂ ਦੇ ਨਾਲ ਨਿਭਾ ਸਕੀਏ।
ਤਾਂ ਕਿਵੇਂ ਵੇਖਦੇ ਹੋ ਜਿਹੜੇ ਛੋਟੇ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਹੈ ਤੇ ਲਗਾਤਾਰ ਪੰਜਾਬ ਸਰਕਾਰ ਉੱਤੇ ਵੀ ਐਕਟਿੰਗ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਹ ਐਕਟਿੰਗ?
ਇਹ ਜ਼ਰੂਰੀ ਸੀ, ਕਿਉਂ ਕਾਰਨ ਦੱਸਦਾ ਕੀ ਹੈ। ਤੁਸੀਂ ਦੇਖੋ ਕਈ ਛੋਟੇ ਬੱਚੇ ਨੇ ਇੱਕ ਸਟੇਟ ਤੋਂ ਚੱਕ ਕੇ ਦੂਜੀਆਂ ਸਟੇਟਾਂ 'ਚ ਕਰਦੇ ਨੇ, ਇਹ ਹੁੰਦਾ ਚਾਈਲਡ ਟ੍ਰੈਫਿਕਿੰਗ ਜਿਹੜੀ ਚੱਲਦੀ ਸੀ, ਠੀਕ ਆ। ਉਹਦੇ 'ਚ ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਹੁਣ ਟੈਸਟ ਹੋਣਗੇ, ਹੁਣ ਬਹੁਤ ਸਾਰੇ ਲੋਕਾਂ ਨੂੰ ਆਪਣੇ ਬੱਚੇ ਮੀਡੀਆ ਤੇ ਵੀ ਦਿਖਣਗੇ, ਬਹੁਤ ਸਾਰੇ ਬੱਚੇ ਲੋਕ ਪਛਾਣ ਲੈਣਗੇ ਸਾਡਾ ਬੱਚਾ ਮਿਲ ਗਿਆ। ਦੇਖੋ ਬੱਚੇ ਤਾਂ ਮਾਂ-ਬਾਪ ਕੋਲੇ ਰਹਿਣੇ ਚਾਹੀਦੇ ਨੇ। ਜਿਹੜੇ ਇੱਦਾਂ ਦੇ ਲੋਕ, ਮਾੜੇ ਲੋਕ ਇਹ ਕੰਮ ਘਟੀਆ ਕੰਮ ਕਰਾਉਂਦੇ ਨੇ, ਬੱਚਿਆਂ ਨੂੰ ਚੱਕਦੇ ਨੇ, ਉਹ ਉੱਦਾਂ ਦੇ ਬੱਚੇ ਜਿਹੜੇ ਨੇ ਆਪਾਂ ਜੋ ਦੇਖਦੇ ਆ ਉਹ ਵਰਤਾਰਾ ਆਪਾਂ ਦੇਖਿਆ ਹੋਊਗਾ, ਤੁਸੀਂ ਨੋਟ ਕਰਿਓ ਜਦੋਂ ਕਈ ਵਾਰੀ ਕੋਈ ਫੰਕਸ਼ਨ ਹੁੰਦਾ, ਜਿਵੇਂ ਸਿੰਘ ਸਭਾ ਹੁੰਦੀ ਹੈ, ਦੇਖਿਆ ਤੁਸੀਂ ਕਿੰਨੇ ਵਿਚਾਰੇ ਜਿਹੜੇ ਭਿਖਾਰੀ ਨੇ ਉਹ ਆਉਂਦੇ ਨੇ, ਕੋਈ ਕਿਵੇਂ ਹੁੰਦਾ, ਕੋਈ ਉਹ ਆਉਂਦੇ ਕਿਵੇਂ ਨੇ ਪਹਿਲਾਂ ਦੱਸੋ, ਫਿਰ ਉਹ ਜਾਂਦੇ ਕਿਵੇਂ ਨੇ?
ਮਾਫੀਆ ਜੀ, ਮਾਫੀਆ।
ਮੇਰੀ ਗੱਲ ਸਮਝੇ ਮੇਰੀ ਗੱਲ? ਉਹਨਾਂ ਨੂੰ ਤਾਂ ਚੱਲ ਫਿਰ ਵੀ ਨਹੀਂ ਹੁੰਦਾ, ਉਹ ਹਜ਼ਾਰਾਂ ਦੀ ਗਿਣਤੀ ਚ ਆਉਂਦੇ ਨੇ ਤੇ ਦੂਜੇ ਤੀਜੇ ਦਿਨ ਹੀ ਹਜ਼ਾਰਾਂ ਦੀ ਗਿਣਤੀ ਉਹ, ਅੱਛਾ ਇੱਕੋ ਦਿਨ ਚ ਸਾਰੇ ਚਲੇ ਜਾਂਦੇ ਨੇ। ਉਹ ਆਪ ਤਾਂ ਇੰਨੇ ਜੋਗੇ ਵਿਚਾਰੇ ਹੁੰਦੇ ਨਹੀਂ ਕਿ ਉਹ ਤੁਰ ਵੀ ਸਕਣ ਜਾਂ ਉਹ ਕਿਵੇਂ ਆਉਂਦੇ, ਕੌਣ ਲੈ ਕੇ ਆਉਂਦਾ, ਕੌਣ ਲੈ ਕੇ ਜਾਂਦਾ, ਕਿੱਥੇ ਚਲੇ ਜਾਂਦੇ ਨੇ। ਸੋ ਇਹ ਚੀਜ਼ਾਂ ਸਾਨੂੰ ਲੱਭਣ ਨੂੰ ਸੌਖਾ ਹੋਊਗਾ। ਸੋ ਅਸੀਂ ਦੇਖੋ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਫੇਰ ਕਹਿ ਰਿਹਾ ਜਿਹੜੀ ਸਰਕਾਰ ਆ ਇਹ ਮਾਨਵਤਾ ਦੇ ਲਈ ਕੰਮ ਕਰ ਰਹੀ ਹੈ, ਠੀਕ ਆ। ਪੋਲਿਟਿਕਸ ਜਿਹੜੀ ਆ ਹੁੰਦੀ ਰਹੂਗੀ, ਹੁੰਦੀ ਰਹਿਣੀ ਹੈ, ਪਰ ਇਹ ਸਾਡੀ ਸਰਕਾਰ ਜਿਹੜੀ ਆ ਹਿਊਮਨਿਟੀ ਦੇ ਲਈ ਕੰਮ ਕਰ ਰਹੀ ਹੈ। ਸੋ ਇਸ ਕਰਕੇ ਇਹ ਬਹੁਤ ਵਧੀਆ ਕੰਮ ਹੈ ਤੇ ਗੁਰੂ ਮਹਾਰਾਜ ਕਿਰਪਾ ਕਰੇ ਅਸੀਂ ਇਹ 'ਚ ਵੀ ਸਫਲ ਹੋਵਾਂਗੇ।
ਮੇਰਾ ਨਾਮ ਹਰਵਿੰਦਰ ਸਿੰਘ ਜੀ, ਸਰਪੰਚ ਪਿੰਡ ਅਬਦੁੱਲਾਪੁਰ ਜੀ।
ਜਿਹੜਾ ਨਸ਼ਿਆਂ ਵਿਰੋਧੀ ਦਾ ਕੰਮ ਕੀਤਾ ਗਿਆ ਤੇ ਕਿਸ ਤਰ੍ਹਾਂ ਵੇਖਦੇ?
ਇਹ ਪੰਜਾਬ ਸਰਕਾਰ ਦਾ ਜੀ ਬਹੁਤ ਵਧੀਆ ਉਪਰਾਲਾ ਜੀ। ਸਰਦਾਰ ਭਗਵੰਤ ਸਿੰਘ ਮਾਨ, ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ MLA Bassi Pathana, ਸਾਡਾ ਇਹ ਬਹੁਤ ਪੂਰਾ ਸਹਿਯੋਗ ਹੈ ਜੀ। ਅਸੀਂ ਪੂਰਾ ਸਹਿਯੋਗ ਦਿੰਦੇ ਹਾਂ ਜੀ, ਜਿਵੇਂ ਵੀ ਸਾਨੂੰ ਜਿਸ ਤਰ੍ਹਾਂ ਦਾ ਵੀ ਸਾਨੂੰ ਆਉਂਦਾ ਜੀ ਵੀ ਇਹ ਕਰਨਾ, ਉਹ ਕਰਨਾ। ਮੇਰੇ ਆਪਣੇ ਪਿੰਡ ਦੇ ਵਿੱਚ ਜੀ ਡੋਪ ਟੈਸਟ ਹੋਇਆ ਪਰਸੋਂ, ਮੈਂ ਖੁਦ ਮੁੰਡੇ ਦਾ ਕਰਾ ਕੇ ਆਇਆ ਜੀ। ਪਹਿਲਾਂ ਮੁੰਡਾ ਜੇਲ੍ਹ 'ਚ ਤਾ ਜੀ, ਹੁਣ ਉਹਦਾ ਨੈਗੇਟਿਵ ਆਈ ਹੈ ਰਿਪੋਰਟ ਉਹਦੀ ਮੁੰਡੇ ਦੀ।
ਤੇ ਕਿਵੇਂ
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ, ਪੂਰਾ ਲੋਕ ਆਪਣੇ ਨਾਲ ਆ ਜੀ, ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਕੋਈ ਐਸੀ ਗੱਲ ਨਹੀਂ ਹੈਗੀ ਵੀ ਹਾਂ ਵੀ ਆਪਣਾ ਕੋਈ ਕਿਸੇ ਕਿਸਮ ਦਾ ਹੋਆ।
ਇਸ ਮੁਹਿੰਮ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ, ਔਰ ਬਹੁਤ ਵਧੀਆ ਸੋਚ ਔਰ ਸੱਚੀ ਸੁੱਚੀ ਸੋਚ ਹੈ ਜੀ ਇਹਦੇ ਵਿੱਚ।
ਅੱਜ ਮੈਡਮ,
ਸਰ, ਰਮਨਦੀਪ ਕੌਰ।
ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈ ਕਿ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਇੱਕ ਪ੍ਰੋਗਰਾਮ ਲਿਖਿਆ ਗਿਆ, ਤਾਂ ਤੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ, ਤਾਂ ਕਿਵੇਂ ਵੇਖਦੇ ਹੋ ਸਾਰੇ ਪ੍ਰੋਗਰਾਮ?
ਸਰ, ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਹ ਜਿਹੜੀ ਨਸ਼ੇ ਦੀ ਲੱਤ ਬਹੁਤ ਮਾੜੀ ਹੈ, ਘਰਾਂ ਦੇ ਘਰ ਖਰਾਬ ਹੋ ਜਾਂਦੇ ਨੇ ਜੀ, ਛੋਟੀ ਛੋਟੀ ਉਮਰ ਦੇ ਬੱਚੇ, ਕਿਉਂਕਿ ਬੱਚੇ ਹੀ ਮਾਂ ਬਾਪ ਨੂੰ ਸਭ ਤੋਂ ਵੱਧ ਪਿਆਰੇ ਆ। ਜਦੋਂ ਇਹ ਨਸ਼ਾ ਕਰਦੇ ਆ ਤਾਂ ਫਿਰ ਮਾਂ ਬਾਪ ਨੂੰ ਬਹੁਤ ਤਕਲੀਫ ਹੁੰਦੀ ਹੈ ਜੀ। ਅਤੇ ਇਸ ਲਈ ਅਸੀਂ ਇਹਨਾਂ MLA ਸਾਹਿਬ ਦਾ ਧੰਨਵਾਦ ਕਰਦੇ ਵੀ ਉਹ ਆਏ, ਇਹਨਾਂ ਨੇ ਉਹਦੇ ਜਾਗਰੂਕ ਕੀਤਾ ਲੋਕਾਂ ਨੂੰ।
ਠੀਕ ਹੈ। ਅੱਛਾ, ਬੱਚੇ ਕਿਤੇ ਨਾ ਕਿਤੇ ਜਿਹੜਾ ਮੋਬਾਈਲ ਦੀ ਲੱਤ ਦੀ ਲਗਾਤਾਰ ਤੇ ਮਾਂ ਪਿਓ ਦੀ ਬਿਜਲੀ ਤੇ ਹੁਣ ਉਹਨਾਂ ਨੂੰ ਸਮਝਾਉਣ ਤੇ ਕਿਵੇਂ ਵੇਖਦੇ ਹੋ ਤੁਸੀਂ, ਜਿੱਥੇ ਨਸ਼ੇ ਤੋਂ ਦਾ ਹੁਣ ਇੱਕ ਯੁੱਧ ਛਿੜਿਆ ਹੋਇਆ ਤਾਂ ਉੱਥੇ ਇਹ ਵੀ ਯੁੱਧ ਛੇੜਨਾ ਪੈਂਦਾ?
ਹਾਂਜੀ। ਸਰ, ਇਹ ਮੋਬਾਇਲ ਦੇ ਤੇ ਜਦੋਂ ਅਸੀਂ ਬੱਚਿਆਂ ਨੂੰ ਕੰਮਾਂ ਤੋਂ ਹਟਾ ਤਾ, ਫਿਰ ਉਹਨਾਂ ਨੇ ਮੋਬਾਇਲ 'ਤੇ ਜਾਣਾ ਜੀ। ਅਸੀਂ ਜਦ ਉਹਨਾਂ ਨੂੰ ਘਰ ਦੇ ਕੰਮਾਂ ਤੋਂ ਹਟਾ ਰਹੇ ਹਾਂ ਇਸ ਲਈ ਜੇ ਉਹਨਾਂ ਨੂੰ ਕੰਮ ਦੇ ਆਪਣੇ ਨਾਲ ਕੰਮਾਂ ਵਿੱਚ ਲਾਵਾਂਗੇ ਤਾਂ ਬੱਚੇ ਨਹੀਂ ਜਾਣਗੇ ਮੋਬਾਇਲ ਸਾਈਡ, ਉਹਨਾਂ ਕੋਲ ਟਾਈਮ ਹੀ ਨਹੀਂ ਹੋਊਗਾ ਮੋਬਾਇਲ ਦੇਖਣ ਦਾ। ਕਿਸੇ ਨੂੰ ਕੰਮਾਂ ਦੇ ਵਿੱਚ ਲਾਈਏ।
ਬੱਚਿਆਂ ਦਾ ਧਿਆਨ ਰੱਖਿਓ।
ਇਹ।